ਰਾਮ ਨਾਮੰ ਧਿਆਨੰ ਸਰਬਤਰ ਪੂਰਣੈ। ਉਹਦੀ ਰਸਨਾ ਦੇ ਉੱਤੇ ਜੋ ਰਮਿਆ ਹੋਇਆ ਪ੍ਰਮਾਤਮਾ ਹੈ, ਉਹਦਾ ਨਾਮ ਹੋਵੇਗਾ। ਪਰਮਾਤਮਾ ਦਾ ਨਾਮ ਉਹਦੀ ਰਸਨਾ ਤੇ ਵਸਿਆ ਹੋਵੇਗਾ। ਇਸ ਵਾਸਤੇ ਉਹਦੀ ਰਸਨਾ ਰਸ ਨਾਲ ਭਰੀ ਹੋਵੇਗੀ ਔਰ ਉਹਦੇ ਬੋਲਾਂ ਦੇ ਸਤਿਆ ਵੀ ਹੋਵੇਗੀ, ਬਰਕਤ ਵੀ ਹੋਵੇਗੀ। ਕਿਉਂ? ਉਹਦੀ ਰਸਨਾ ਤੇ ਪ੍ਰਭੂ ਆਪ ਵਸਿਆ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਇਹ ਪਹਿਲੀ ਨਿਸ਼ਾਨੀ। ਦੂਜੀ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੈ। ਉਹਨੂੰ ਇਸ ਗੱਲ ਦਾ ਬੋਧ ਹੈ, ਗਿਆਨ ਹੈ ਕਿ ਪ੍ਰਭੂ ਨੇ ਜੋ ਇਹ ਸੰਸਾਰ ਰਚਿਆ ਹੈ ਉਹ ਦੋ ਰੰਗੀ ਹੈ, ਇੱਕ ਰੰਗ ਨਹੀਂ ਹੈ। ਜਨਮ ਹੈ, ਮਰਨ ਹੈ, ਜਵਾਨੀ ਹੈ, ਬੁਢੇਪਾ ਹੈ, ਖੁਸ਼ੀ ਹੈ, ਗਮੀ ਹੈ, ਹਾਸਾ ਹੈ, ਰੋਣਾ ਹੈ, ਨਫਾ ਹੈ, ਨੁਕਸਾਨ ਹੈ, ਦਿਨ ਹੈ, ਰਾਤ ਹੈ। ਤੁਸੀਂ ਇੱਕ ਚੀਜ਼ ਦਾ ਨਾਂ ਲਓ, ਦੂਜਾ ਖੜਾ ਹੈ। ਤੁਸੀਂ ਆਖੋ ਫਲਾਣਾ ਬੜਾ ਧਨਵਾਨ ਹੈ ਤਾਂ ਕੋਈ ਗਰੀਬ ਵੀ ਹੈ, ਫਲਾਣਾ ਬੜਾ ਸੁੰਦਰ ਹੈ ਤਾਂ ਕੋਈ ਕਰੂਪ ਵੀ ਹੈ, ਫਲਾਣਾ ਬੜਾ ਸ਼ਕਤੀਸ਼ਾਲੀ ਹੈ ਤਾਂ ਕੋਈ ਕਮਜ਼ੋਰ ਵੀ ਹੈ। ਕਿਸੇ ਚੀਜ਼ ਦਾ ਵੀ ਨਾਂ ਲਓ, ਦੂਜਾ ਖੜਾ ਹੈ। ਸੰਸਾਰੀ ਉਸ ਨੂੰ ਕਹਿੰਦੇ ਨੇ ਇਹ ਦੋਵੇਂ ਰੰਗ ਕਬੂਲ ਨਹੀਂ ਨੇ, ਇੱਕ ਰੰਗ ਕਬੂਲ ਹੈ। ਜਨਮ ਕਬੂਲ ਹੈ, ਮਰਨ ਨਹੀਂ। ਜਵਾਨੀ ਕਬੂਲ ਹੈ, ਬੁਢੇਪਾ ਨਹੀਂ। ਨਫਾ ਕਬੂਲ ਹੈ, ਨੁਕਸਾਨ ਨਹੀਂ। ਹਾਸੇ ਚਾਹੀਦੇ ਨੇ, ਰੋਣੇ ਨਹੀਂ। ਪਰ ਕੌਣ ਦੱਸੇ, ਰੋਣਿਆਂ ਤੋਂ ਬਿਨਾਂ ਹਾਸਾ ਹੁੰਦਾ ਹੀ ਨਹੀਂ, ਮਰਨ ਤੋਂ ਬਿਨਾਂ ਜਨਮ ਹੁੰਦਾ ਹੀ ਨਹੀਂ, ਹੁੰਦਾ ਹੀ ਨਹੀਂ। ਰਾਤ ਤੋਂ ਬਿਨਾਂ ਦਿਨ ਹੁੰਦਾ ਹੀ ਨਹੀਂ। ਇਹ ਤਾਂ ਦੋਵੇਂ ਇਕੱਠੇ ਨੇ, ਇਕੱਠੇ ਨੇ। ਇਸ ਸੰਬੰਧ ਵਿੱਚ ਮੈਂ ਅਕਸਰ ਬਿਆਨ ਕਰਦਾ ਹੁੰਦਾ, ਦੋ ਤਰ੍ਹਾਂ ਦੇ ਭਗਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਬੈਠੇ ਨੇ। ਇੱਕ ਉਹ ਨੇ ਜੋ ਕਹਿੰਦੇ ਨੇ ਸਾਨੂੰ ਇਹ ਦੋਵੇਂ ਨਹੀਂ ਚਾਹੀਦੇ। ਇਹਨਾਂ ਦੇ ਚ ਭਗਤ ਕਬੀਰ ਨੇ ਸਿਰਮੌਰ। ਉਹ ਕਹਿੰਦੇ ਨੇ ਸੁਖ ਮੰਗਤ ਦੁਖ ਆਗਲ ਆਵੇ, ਸੋ ਸੁਖ ਹਮਉ ਨਾ ਮੰਗਿਆ ਭਾਵੇ। ਹੇ ਪ੍ਰਭੂ, ਕਮ ਸੇ ਕਮ ਮੈਂ ਤੇਰੇ ਕੋਲੋਂ ਸੁੱਖ ਨਹੀਂ ਮੰਗਦਾ। ਹੁਣ ਐਸਾ ਕਿਹੜਾ ਮਨੁੱਖ ਹੈ ਜਿਹੜਾ ਸੁੱਖ ਨਹੀਂ ਮੰਗਦਾ, ਕਿਹਨੂੰ ਨਹੀਂ ਚਾਹੀਦਾ? ਪਰ ਕਬੀਰ ਕਹਿੰਦਾ ਮੈਨੂੰ ਨਹੀਂ ਚਾਹੀਦਾ। ਹੇ ਪਰਮਾਤਮਾ, ਕਮ ਸੇ ਕਮ ਮੈਂ ਤੇਰੇ ਕੋਲੋਂ ਸੁੱਖ ਨਹੀਂ ਮੰਗਦਾ। ਤੇ ਮਨੁੱਖ ਦੀ ਮੂਲ ਮੰਗ ਹੀ ਸੁੱਖ ਹੈ।
ਮੈਂ ਇੰਜ ਵੀ ਬਿਆਨ ਕਰਾਂ, ਮਨੁੱਖ ਪੁੱਤਰ ਦੀ ਮੰਗ ਨਹੀਂ ਕਰਦਾ, ਸੁੱਖ ਦੀ ਮੰਗ ਕਰਦਾ। ਅਗਰ ਪੁੱਤਰ ਤੋਂ ਦੁੱਖ ਮਿਲਣ ਲੱਗ ਪਵੇ, ਰਿਸ਼ਤਾ ਟੁੱਟ ਜਾਂਦਾ ਹੈ। ਮਨੁੱਖ ਨੂੰ ਭਰਾ ਨਹੀਂ ਚਾਹੀਦਾ, ਸੁੱਖ ਚਾਹੀਦਾ। ਅਗਰ ਭਰਾ ਤੋਂ ਵੀ ਦੁੱਖ ਮਿਲਣ ਲੱਗ ਪਵੇ ਤਾਂ ਭਰਾ ਦਾ ਨਾਤਾ ਵੀ ਦੁਸ਼ਮਣੀ 'ਚ ਬਦਲ ਜਾਂਦਾ ਹੈ। ਮਨੁੱਖ ਨੂੰ ਮਿੱਤਰ ਨਹੀਂ ਚਾਹੀਦਾ, ਸੁੱਖ ਚਾਹੀਦਾ। ਅਗਰ ਮਿੱਤਰਾਂ ਤੋਂ ਦੁੱਖ ਮਿਲਣ ਲੱਗ ਪਵੇ ਤਾਂ ਦੋਸਤੀ ਦੁਸ਼ਮਣੀ ਦੇ 'ਚ ਬਦਲ ਜਾਏਗੀ। ਮਨੁੱਖ ਨੂੰ ਪਤਨੀ ਨਹੀਂ ਚਾਹੀਦੀ, ਸੁੱਖ ਚਾਹੀਦਾ। ਅਗਰ ਪਤਨੀ ਤੋਂ ਰੋਜ਼-ਰੋਜ਼ ਕਲੇਸ਼ ਮਿਲਣ ਲੱਗ ਪਏ ਤਾਂ ਮੈਂ ਅਰਜ਼ ਕਰਾਂ ਨੌਬਤ ਤਲਾਕ ਤੱਕ ਚਲੀ ਜਾਂਦੀ ਹੈ। ਔਰ ਮਨੁੱਖ ਨੂੰ ਪਤੀ ਨਹੀਂ ਚਾਹੀਦਾ, ਸੁੱਖ ਚਾਹੀਦਾ। ਔਰ ਪਤੀ ਤੋਂ ਰੋਜ਼-ਰੋਜ਼ ਕਲੇਸ਼ ਮਿਲਦਾ ਹੈ, ਦੁੱਖ ਮਿਲਦਾ ਹੈ, ਤਾਂ ਇਹਨਾਂ ਰਿਸ਼ਤਿਆਂ 'ਚ ਵੀ ਦਰਾੜ ਆ ਜਾਂਦੀ ਹੈ। ਕਹਿੰਦੇ ਨੇ ਮਨੁੱਖ ਨੂੰ ਪਰਮਾਤਮਾ ਵੀ ਨਹੀਂ ਚਾਹੀਦਾ, ਸੁੱਖ ਚਾਹੀਦਾ, ਸੁੱਖ ਚਾਹੀਦਾ। ਮਨੁੱਖ ਦੀ ਮੂਲ ਮੰਗ ਸੁੱਖ ਹੈ, ਇਹ ਕਿਸੇ ਜਗ੍ਹਾ ਤੋਂ ਵੀ ਮਿਲੇ। ਵੇਖੋ ਹਿੰਮਤ ਕਬੀਰ ਦੀ, ਇਹ ਕਹਿੰਦੇ ਨੇ ਪਰਿਪੂਰਨ ਪਰਮਾਤਮਾ, ਕਮ ਸੇ ਕਮ ਮੈਂ ਤੇਰੇ ਕੋਲੋਂ ਸੁੱਖ ਨਹੀਂ ਮੰਗਦਾ। ਹੱਦ ਹੋ ਗਈ, ਬੜੀ ਹਿੰਮਤ ਦੀ ਗੱਲ ਹੈ। ਕਿਉਂ ਤੁਹਾਨੂੰ ਸੁੱਖ ਕਿਉਂ ਨਹੀਂ ਚਾਹੀਦਾ, ਤੁਸੀਂ ਸੁੱਖ ਕਿਉਂ ਨਹੀਂ ਮੰਗਦੇ? ਤੋ ਕਬੀਰ ਕਾਰਨ ਦੱਸਦੇ ਨੇ, ਸੁਖ ਮੰਗਤ ਦੁੱਖ ਆਗਲ ਆਵੇ, ਸੋ ਸੁਖ ਹਮੋ ਨਾ ਮੰਗਿਆ ਭਾਵੇ। ਹੇ ਪ੍ਰਭੂ, ਤੂੰ ਸੰਸਾਰ ਵਿੱਚ ਕੱਲਾ ਸੁੱਖ ਤੇ ਬਣਾਇਆ ਨਹੀਂ, ਹਰ ਸੁੱਖ ਦੇ ਪਿੱਛੇ ਦੁੱਖ ਹੈ, ਤੇ ਜੇ ਮੈਂ ਸੁੱਖ ਮੰਗਿਆ ਤਾਂ ਫਿਰ ਦੁੱਖ ਵੀ ਆਵੇਗਾ। ਕੋਈ ਮਨੁੱਖ ਕਿੰਨਾ ਕੁ ਵੱਡਾ ਦੁਖੀ ਹੈ, ਵੇਖ ਲੈਣਾ ਕਿੰਨਾ ਕੁ ਵੱਡਾ ਸੁਖੀ ਹੈ। ਸੁੱਖ ਦੁੱਖ ਦੋਵੇਂ ਬਰਾਬਰ ਚੱਲਦੇ ਨੇ। ਬੜੇ ਬੜੇ ਧਨਵਾਨ, ਬੜੇ ਬੜੇ ਸ਼ਕਤੀਸ਼ਾਲੀ, ਬੜੇ ਬੜੇ ਸਮਰੱਥ ਪੁਰਸ਼, ਮਹਾਰਾਜ ਕਹਿੰਦੇ ਨੇ ਉਹਨਾਂ ਦਾ ਇੱਕੋ ਹੀ ਪਹਿਲੂ ਨਾ ਦੇਖ ਲੈਣਾ ਕਿ ਦੁਨਿਆਵੀ ਸੁੱਖ ਉਹਨਾਂ ਕੋਲ ਬਹੁਤ ਨੇ, ਚਿੰਤਾਵਾਂ ਵੀ ਬਹੁਤ ਨੇ, ਮਾਨਸਿਕ ਕਲੇਸ਼ ਵੀ ਬਹੁਤ ਜ਼ਿਆਦਾ ਹੈ। ਦੁੱਖ ਸੁੱਖ ਦੋਵੇਂ ਇਕੱਠੇ ਹੀ ਚੱਲਦੇ ਨੇ। ਤੇ ਕਬੀਰ ਕਹਿੰਦੇ ਨੇ ਮੈਂ ਇਸ ਵਾਸਤੇ ਸੁੱਖ ਨਹੀਂ ਮੰਗਦਾ ਕਿਉਂਕਿ ਸੁੱਖ ਦੇ ਨਾਲ ਦੁੱਖ ਆਵੇਗਾ। ਤੂੰ ਕੱਲਾ ਸੁੱਖ ਬਣਾਇਆ ਹੀ ਨਹੀਂ, ਆਪਾਂ ਮੰਗਦੇ ਹੀ ਨਹੀਂ ਤੇਰੇ ਕੋਲ। ਦੂਸਰੇ ਭਗਤ ਨੇ ਸ਼੍ਰੀ ਨਾਮਦੇਵ।
ਉਹ ਕਹਿੰਦੇ ਨੇ, ਜੇ ਰਾਜ ਦੇ ਤਾਂ ਕਵਨ ਵਡਾਈ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਈ। ਜੇ ਤੂੰ ਸਾਨੂੰ ਛਤਰਪਤੀ ਰਾਜਾ ਬਣਾ ਦੇਵੇਂ ਤੇ ਸਾਡਾ ਵੱਧ ਕੀ ਜਾਣਾ ਹੈ, ਤੇ ਜੇ ਦਰ ਦਰ ਦਾ ਭਿਖਾਰੀ ਬਣਾ ਦੇਵੇਂ ਤੇ ਸਾਡਾ ਘਟ ਕੀ ਜਾਣਾ ਹੈ। ਸਾਨੂੰ ਰਾਜਾ ਹੋਣਾ ਵੀ ਕਬੂਲ ਹੈ, ਸਾਨੂੰ ਭਿਖਾਰੀ ਹੋਣਾ ਵੀ ਪ੍ਰਵਾਨ ਹੈ। ਸਾਨੂੰ ਸੰਸਾਰ ਦੇ ਸੁੱਖ ਵੀ ਕਬੂਲ ਨੇ, ਸਾਨੂੰ ਸੰਸਾਰ ਦੇ ਦੁੱਖ ਵੀ ਕਬੂਲ ਨੇ। ਤੂੰ ਬਣਾਇਆ ਜੋ ਇਸ ਤਰ੍ਹਾਂ ਦਾ ਸੰਸਾਰ, ਤੂੰ ਇਹ ਦੋ ਰੰਗੀ ਸੰਸਾਰ ਬਣਾਇਆ, ਸਾਨੂੰ ਦੋਵੇਂ ਹੀ ਕਬੂਲ ਨੇ। ਸਾਨੂੰ ਜਨਮ ਵੀ ਕਬੂਲ, ਸਾਨੂੰ ਮਰਨ ਵੀ ਕਬੂਲ, ਸਾਨੂੰ ਜਵਾਨੀ ਵੀ ਕਬੂਲ, ਸਾਨੂੰ ਬੁਢੇਪਾ ਵੀ ਕਬੂਲ, ਸਾਨੂੰ ਸੁੱਖ ਵੀ ਕਬੂਲ, ਸਾਨੂੰ ਦੁੱਖ ਵੀ ਕਬੂਲ। ਜਾਂ ਤੇ ਮਨੁੱਖ ਦੋਹਾਂ ਦਾ ਤਿਆਗੀ ਬਣ ਜਾਏ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੇ, ਉਹਦੇ ਕੋਲ ਆਨੰਦ ਆਉਂਦਾ ਹੈ, ਸਮਾਧੀ ਆਉਂਦੀ ਹੈ। ਜਾਂ ਦੋਹਾਂ ਨੂੰ ਕਬੂਲ ਕਰੇ, ਉਹਦੇ ਕੋਲ ਆਨੰਦ ਆਉਂਦਾ ਹੈ, ਸਮਾਧੀ ਆਉਂਦੀ ਹੈ। ਸੰਸਾਰੀ ਕਿਹਨੂੰ ਕਹਿੰਦੇ ਨੇ? ਇੱਕ ਕਬੂਲ ਹੈ, ਇੱਕ ਨਹੀਂ ਕਬੂਲ। ਜਨਮ ਕਬੂਲ ਹੈ। ਇੱਕ ਬੱਚਾ ਜਨਮ ਦਿਨ ਮਨਾਵੇ, ਮਾਫ ਕੀਤਾ ਜਾ ਸਕਦਾ ਹੈ। ਇੱਕ ਜਵਾਨ ਜਨਮ ਦਿਨ ਮਨਾਵੇ, ਜ਼ਰਾ ਮੂਰਖ ਹੋਵੇਗਾ, ਗੁਸਤਾਖੀ ਮਾਫ। ਤੇ ਬੁੱਢਾ ਵੀ ਜਨਮ ਦਿਨ ਮਨਾਵੇ, ਜਦ ਕਿ ਪੈਰ ਕਬਰ ਦੇ ਚ ਪਿਆ, ਚਿਤਾ ਦੇ ਚ ਪਿਆ, ਤੇ ਜਨਮ ਦਿਨ ਪਿਆ ਮਨਾਉਂਦਾ ਹੈ, ਇਹਨੂੰ ਅਕਲ ਆਈ ਕੋਈ ਨਹੀਂ, ਇਹਦੇ ਕੋਲ ਅਕਲ ਹੈ ਹੀ ਕੋਈ ਨਹੀਂ। ਇਹ ਵੀ ਮੈਂ ਅਰਜ਼ ਕਰਦਾ। ਕਾਰਨ ਮਨੁੱਖ ਨੂੰ ਇੱਕ ਕਬੂਲ ਹੈ, ਦੂਜਾ ਨਹੀਂ। ਜਨਮ ਕਬੂਲ ਹੈ, ਮਰਨ ਨਹੀਂ। ਜਵਾਨੀ ਕਬੂਲ ਹੈ, ਬੁਢੇਪਾ ਨਹੀਂ। ਸੁੱਖ ਕਬੂਲ ਨੇ, ਦੁੱਖ ਨਹੀਂ। ਨਫਾ ਚਾਹੀਦਾ ਹੈ, ਨੁਕਸਾਨ ਨਹੀਂ। ਤੇ ਕੌਣ ਦੱਸੇ, ਨੁਕਸਾਨ ਤੋਂ ਬਿਨਾਂ ਨਫਾ ਹੁੰਦਾ ਹੀ ਨਹੀਂ, ਮਰਨ ਤੋਂ ਬਿਨਾਂ ਜਨਮ ਹੁੰਦਾ ਹੀ ਨਹੀਂ। ਇਹ ਤੇ ਸੰਸਾਰ ਦੋ ਰੰਗੀ ਹੈ। ਜਾਂ ਦੋਹਾਂ ਨੂੰ ਕਬੂਲ ਕਰੋ ਜਾਂ ਦੋਹਾਂ ਦਾ ਤਿਆਗ ਕਰੋ। ਜੋ ਦੋਹਾਂ ਦਾ ਤਿਆਗ ਕਰਦਾ ਹੈ, ਪਰਮ ਭਗਤ ਹੈ, ਪਰਮ ਗਿਆਨੀ ਹੈ। ਔਰ ਜੋ ਦੋਹਾਂ ਨੂੰ ਕਬੂਲ ਕਰਦਾ ਹੈ, ਉਹ ਵੀ ਭਗਤ ਹੈ, ਉਹ ਵੀ ਬ੍ਰਹਮ ਗਿਆਨੀ ਹੈ। ਪਰ ਜੋ ਇੱਕ ਨੂੰ ਕਬੂਲ ਕਰਦਾ ਹੈ ਤੇ ਇੱਕ ਨੂੰ ਇਨਕਾਰ ਕਰਦਾ ਹੈ, ਇੱਕ ਲਈ ਦੁਖੀ ਹੁੰਦਾ ਹੈ, ਬਸ ਉਸੇ ਨੂੰ ਸੰਸਾਰੀ ਕਹਿੰਦੇ ਨੇ। ਤੇ ਸੰਸਾਰੀ ਦੁੱਖ ਦੇ ਚ ਰਹੇਗਾ, ਕਿਉਂਕਿ ਇੱਕ ਨੂੰ ਕਬੂਲ ਕਰਦਾ, ਇੱਕ ਨੂੰ ਕਬੂਲ ਨਹੀਂ ਕਰਦਾ। ਬੁਢੇਪਾ ਆ ਗਿਆ, ਬੁਢੇਪੇ ਨੂੰ ਕਬੂਲ ਨਹੀਂ ਕਰਦਾ। ਮੌਤ ਸਿਰ ਤੇ ਆ ਗਈ ਹੈ, ਕਬੂਲ ਨਹੀਂ ਕਰਦਾ।
ਇੱਕ ਚਾਹੀਦਾ, ਇੱਕ ਨਹੀਂ, ਤੇ ਇਹ ਮਨੁੱਖ ਸਦਾ ਦੁਖੀ ਰਹੇਗਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਦੂਜੀ ਨਿਸ਼ਾਨੀ ਉਸ ਦੀ, ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣੈ। ਜਦ ਵੀ ਤੁਹਾਨੂੰ ਕੋਈ ਬੇਚੈਨ ਤੇ ਦੁਖੀ ਦਿਖਾਈ ਦੇਵੇ, ਸਮਝ ਲੈਣਾ ਇਸ ਨੂੰ ਦੂਜਾ ਭਾਗ ਕਬੂਲ ਨਹੀਂ ਹੈ, ਬਸ ਇੰਨੀ ਗੱਲ ਹੈ। ਨਹੀਂ ਤੇ ਦੁੱਖ ਹੋਣ ਦਾ ਕੋਈ ਮਤਲਬ ਹੀ ਨਹੀਂ ਹੈ। ਸੰਸਾਰ ਪ੍ਰਭੂ ਨੇ ਐਸਾ ਬਣਾਇਆ ਹੈ, ਜੇ ਦਿਨ ਹੈ ਤੇ ਰਾਤ ਹੈ। ਜਗਤ ਦੇ ਵਿੱਚ ਦੁੱਖ ਵੀ ਹੈ, ਬੜਾ ਭਾਰੀ ਦੁੱਖ ਹੈ। ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਦੁੱਖ ਕੀ ਪੰਡਾਂ ਖੁੱਲੀਆਂ, ਸੁਖ ਨਾਨਕ ਸਿਉ ਕੋਇ। ਹਰ ਬੰਦਾ ਕੀ ਹੈ? ਦੁੱਖਾਂ ਦੀ ਪੰਡ। ਜ਼ਰਾ ਖੋਲ ਕੇ ਵੇਖੀਏ, ਸਿਵਾਏ ਦੁੱਖ ਤੋਂ ਹੋਰ ਕੁਝ ਵੀ ਨਹੀਂ ਨਿਕਲਦਾ। ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਦੁੱਖ ਦਾ ਮੂਲ ਕਾਰਨ ਇੱਕ ਕਬੂਲ ਹੈ, ਇੱਕ ਨਹੀਂ ਕਬੂਲ। ਜਦ ਦੋਵੇਂ ਕਬੂਲ ਹੋ ਜਾਣ ਜਾਂ ਦੋਹਾਂ ਤੋਂ ਮਨੁੱਖ ਆਪਣੇ ਮਨ ਨੂੰ ਇੱਕ ਪਾਸੇ ਕਰ ਲਵੇ, ਫਿਰ ਉਹਦੇ ਲਈ ਸੰਸਾਰ ਦੇ ਵਿੱਚ ਦੁੱਖ ਨਹੀਂ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਹਾਰ ਨਹੀਂ ਸਭ ਜੇਤੇ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਏਕਾ ਏਕੀ ਨੇਤੇ। ਇੱਕ ਦੀ ਨੀਅਤ ਜਗਤ ਦੇ ਵਿੱਚ ਕੰਮ ਪਈ ਕਰਦੀ ਹੈ, ਕੁਝ ਵੀ ਬੁਰਾ ਨਹੀਂ, ਸਾਨੂੰ ਸਭ ਕਬੂਲ। ਬੰਦਾ ਕਹਿ ਦਿੰਦਾ ਕਿਸੇ ਦਾ ਨੁਕਸਾਨ ਹੋਇਆ, ਬਈ ਮਿੱਤਰਾ ਬਹੁਤ ਬੁਰਾ ਹੋ ਗਿਆ ਤੇਰੇ ਨਾਲ, ਮੌਤ ਹੋ ਗਈ ਹੈ ਕਿਸੇ ਘਰ, ਅਫਸੋਸ ਕਰਨ ਜਾਂਦੇ ਹਾਂ, ਸਮਾਜ ਦੇ ਚ ਰਹਿਣਾ ਅਫਸੋਸ ਹੈ ਬੜਾ, ਬਹੁਤ ਬੁਰਾ ਹੋਇਆ। ਹੁਣ ਮੈਂ ਅਰਜ਼ ਕਰਾਂ, ਬੜੀ ਹਿੰਮਤ ਦੀ ਗੱਲ ਹੈ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ, ਬੁਰਾ ਨਹੀਂ ਸਭ ਭਲਾ ਹੀ ਹੈ ਰੇ। ਜੋ ਕੁਝ ਵੀ ਹੋਇਆ, ਜੋ ਕੁਝ ਵੀ ਹੋ ਰਿਹਾ, ਕੁਝ ਵੀ ਬੁਰਾ ਨਹੀਂ। ਹੇ ਪ੍ਰਭੂ, ਤੂੰ ਸੰਸਾਰ ਬਣਾਇਆ ਹੀ ਇਸ ਤਰ੍ਹਾਂ ਦਾ, ਤੇਰਾ ਜਗਤ ਹੈ ਹੀ ਇਸ ਤਰ੍ਹਾਂ, ਸਾਨੂੰ ਦੋਵੇਂ ਕਬੂਲ ਨੇ। ਜਦ ਦੋਵੇਂ ਕਬੂਲ ਨੇ ਤਾਂ ਫਿਰ ਦੁੱਖ ਨਹੀਂ ਹੈ, ਜਾਂ ਦੋਹਾਂ ਦਾ ਤਿਆਗ ਹੈ ਫਿਰ ਦੁੱਖ ਨਹੀਂ ਹੈ। ਉਸ ਅਵਸਥਾ ਦਾ ਜ਼ਿਕਰ ਕਰ ਰਹੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਦੁੱਖ ਨਾਹੀ ਸਭ ਸੁਖ ਹੀ ਹੈ ਰੇ। ਕੌਣ ਕਹਿੰਦਾ ਦੁੱਖ ਹੈ? ਪਰ ਮੈਂ ਅਰਜ਼ ਕਰਾਂ, ਜੋ ਸੰਸਾਰੀ ਹੈ ਉਹਦੇ ਕੋਲ ਸਿਵਾਏ ਦੁੱਖ ਤੋਂ ਹੋਰ ਕੁਝ ਵੀ ਨਹੀਂ ਹੋਵੇਗਾ। ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸੰਸਾਰ ਦੇ ਜੋ ਸੰਸਾਰੀ ਬਿਰਤੀ ਦਾ ਮਨੁੱਖ ਹੈ ਉਹ ਦੁਖੀ ਹੈ।
ਜ਼ਰਾ ਵੀ ਉਹਨੂੰ ਖੋਲ ਕੇ ਵੇਖੀਏ, ਬਸ ਦੁੱਖ ਹੀ ਦੁੱਖ ਨਿਕਲਦੇ। ਦੁੱਖ ਕੀ ਪੰਡਾਂ ਖੁੱਲੀਆਂ, ਸੁਖ ਨਾਨਕ ਸਿਓ ਕੋਏ। ਪਰ ਜਿਹੜਾ ਦੋਹਾਂ ਨੂੰ ਕਬੂਲ ਕਰ ਲੈਂਦਾ ਹੈ ਜਾਂ ਦੋਹਾਂ ਤੋਂ ਮਨ ਨੂੰ ਇੱਕ ਪਾਸੇ ਕਰ ਲੈਂਦਾ ਹੈ, ਉਹ ਫਿਰ ਐਲਾਨੀਆ ਕਹਿੰਦਾ, ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਹਾਰ ਨਹੀਂ ਸਭ ਜੇਤੇ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਏਕਾ ਏਕੀ ਨੇਤੇ। ਉਸ ਇੱਕ ਦੀ ਨੀਅਤ ਕੰਮ ਪਈ ਕਰਦੀ, ਉਸ ਇੱਕ ਦਾ ਬਣਾਇਆ ਹੋਇਆ ਵਿਧਾਨ ਕੰਮ ਪਿਆ ਕਰਦਾ, ਕੁਝ ਵੀ ਬੁਰਾ ਨਹੀਂ ਹੈ। ਨਫਾ ਹੋ ਗਿਆ, ਬੜਾ ਚੰਗਾ ਹੋ ਗਿਆ, ਬੜਾ ਚੰਗਾ ਹੋ ਗਿਆ। ਨੁਕਸਾਨ ਹੋ ਗਿਆ, ਬਹੁਤ ਬੁਰਾ ਹੋਇਆ, ਬਹੁਤ ਬੁਰਾ ਹੋਇਆ। ਗੁਸਤਾਖੀ ਮਾਫ, ਮਨੁੱਖ ਵਿਪਰੀਤ ਹਾਲਤ ਦੇ ਨਾਲ ਇਹੀ ਸ਼ਬਦ ਜੋੜਦਾ ਹੈ, ਬਹੁਤ ਬੁਰਾ ਹੋਇਆ, ਬਹੁਤ ਬੁਰਾ ਹੋਇਆ। ਅਫਸੋਸ ਕਰਨ ਜਾਂਦੇ ਹਾਂ ਅਸੀਂ, ਬਹੁਤ ਬੁਰਾ ਹੋਇਆ, ਅਫਸੋਸ ਹੈ। ਪਰ ਮਹਾਰਾਜ ਕਹਿੰਦੇ ਨਹੀਂ, ਸੰਸਾਰ ਹੈ ਹੀ ਇਸ ਤਰ੍ਹਾਂ, ਇਸ ਵਾਸਤੇ ਕਿਹੜੀ ਗੱਲ ਦਾ ਅਫਸੋਸ, ਬੁਰਾ ਹੈ ਹੀ ਨਹੀਂ ਕੁਛ। ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਏਕਾ ਏਕੀ ਨੇਤੇ। ਉਸ ਇੱਕ ਦੀ ਨੀਅਤ ਕੰਮ ਪਈ ਕਰਦੀ ਹੈ, ਉਸ ਇੱਕ ਦਾ ਬਣਾਇਆ ਹੋਇਆ ਵਿਧਾਨ ਪਿਆ ਕੰਮ ਕਰਦਾ ਹੈ। ਇਹ ਦੂਜਾ ਲੱਛਣ ਹੈ ਉਸ ਬ੍ਰਹਮ ਗਿਆਨੀ ਦਾ। ਉਹਨੂੰ ਇਸ ਗੱਲ ਦਾ ਪਤਾ ਹੁੰਦਾ ਹੈ, ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣ। ਉਹ ਆਪਣੇ ਹਿਰਦੇ ਨੂੰ ਨਿਰਵੈਰ ਰੱਖਦਾ ਹੈ, ਬੜੀ ਨਿਰਮਲ ਜੁਗਤੀ, ਔਰ ਦੁੱਖ ਸੁੱਖ ਇੱਕ ਸਮਾਨ ਕਰਕੇ ਸਮਝਦਾ ਹੈ। ਇਹ ਉਸ ਦਾ ਦੂਸਰਾ ਜੋ ਹੈ ਲੱਛਣ। ਤੀਸਰਾ, ਦਿਆਲੰ ਸਰਬਤਰ ਜੀ ਪੰਚ ਦੋਖ ਵਿਵਰਜਤੇ। ਉਹਦੀ ਦਇਆ ਸਾਰਿਆਂ ਤੇ ਹੈ। ਦਰਅਸਲ ਜਿਸ ਨਾਲ ਵੈਰ ਹੋਵੇ, ਓਪਰਾ ਹੈ, ਬੇਗਾਨਾ ਹੈ, ਮਨੁੱਖ ਉਸ ਤੇ ਦਇਆ ਨਹੀਂ ਕਰਦਾ। ਅਕਸਰ ਦਇਆ ਤਰਸ ਆਪਣਿਆਂ ਤੇ ਹੀ ਆਉਂਦਾ ਹੈ। ਇਹਨੂੰ ਮੋਹ ਕਹਿ ਦਿੰਦੇ ਨੇ, ਸਵਾਰਥ ਕਹਿ ਦਿੰਦੇ ਨੇ, ਦਇਆ ਨਹੀਂ। ਦਇਆ ਤੇ ਸਾਰਿਆਂ ਤੇ ਹੁੰਦੀ ਹੈ। ਮਨੁੱਖ ਆਪਣੇ ਦਾ ਬੁਰਾ ਨਹੀਂ ਮੰਗਦਾ, ਓਪਰੇ ਦਾ ਮੰਗਦਾ ਹੈ, ਬੇਗਾਨੇ ਦਾ ਮੰਗਦਾ ਹੈ। ਤੇ ਗੁਰਬਾਣੀ ਕਹਿੰਦੀ ਇਹਨੂੰ ਬੇਗਾਨਾ ਜੋ ਦਿਖਾਈ ਦੇ ਰਿਹਾ, ਜਗਤ ਵਿੱਚ ਬੇਗਾਨਾ ਕੋਈ ਵੀ ਨਹੀਂ ਹੈ। ਅਸੀਂ ਸਾਰੇ ਇੱਕ ਤੋਂ ਆਏ ਹਾਂ, ਤੇ ਜਦ ਆਏ ਇੱਕ ਤੋਂ ਆ ਤਾਂ ਬੇਗਾਨਾ ਕੌਣ? ਸਾਰਿਆਂ ਦੇ ਅੰਦਰ ਪਵਨ ਹੈ, ਸਾਰੇ ਮਿੱਟੀ ਦੇ ਪੁਤਲੇ ਨੇ, ਸਾਰਿਆਂ ਦੇ ਅੰਦਰ ਅਗਨੀ ਹੈ, ਸਾਰਿਆਂ ਦੇ ਅੰਦਰ ਪਾਣੀ ਹੈ, ਔਰ ਸਾਰੇ ਆਕਾਸ਼ ਦੇ ਵਿੱਚ ਜੀ ਰਹੇ ਨੇ। ਪੰਜ ਤੱਤ ਦੇ ਸਾਰੇ ਪੁਤਲੇ ਨੇ, ਪੰਜ ਤੱਤ ਪ੍ਰਭੂ ਨੇ ਬਣਾਏ ਨੇ, ਆਏ ਤੇ ਸਾਰੇ ਅਸੀਂ ਉਸੇ ਤੋਂ।
ਪਰ ਮਨੁੱਖ ਬੇਗਾਨਾ ਮੰਨ ਲੈਂਦਾ ਹੈ, ਦੀਵਾਰਾਂ ਖੜੀਆਂ ਕਰ ਲੈਂਦਾ ਹੈ, ਫਿਰ ਬੇਗਾਨੇ ਦਾ ਇਹ ਬੁਰਾ ਮੰਗਦਾ ਹੈ। ਇੱਕ ਕੌਮ ਦੂਸਰੀ ਕੌਮ ਦਾ ਬੁਰਾ ਮੰਗਦੀ ਹੈ, ਇੱਕ ਮੁਲਕ ਦੂਸਰੇ ਮੁਲਕ ਦਾ ਬੁਰਾ ਮੰਗਦਾ ਹੈ, ਇੱਕ ਪਰਿਵਾਰ ਦੂਜੇ ਪਰਿਵਾਰ ਦਾ ਬੁਰਾ ਮੰਗਦਾ ਹੈ, ਇੱਕ ਵਿਅਕਤੀ ਦੂਜੇ ਵਿਅਕਤੀ ਦਾ ਬੁਰਾ ਮੰਗਦਾ ਹੈ, ਕਿਉਂਕਿ ਦੂਜਾ ਓਪਰਾ ਹੈ, ਬੇਗਾਨਾ ਹੈ। ਪ੍ਰਭੂ ਦਾ ਨਾਮ ਜਪ ਕੇ ਬੇਗਾਨਾ ਕੋਈ ਵੀ ਨਹੀਂ ਰਹਿ ਜਾਂਦਾ। ਨਹਿ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਏ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਅਸੀਂ ਸਾਰਿਆਂ ਨੂੰ ਆਪਣਾ ਮਿੱਤਰ ਮੰਨ ਲਿਆ, ਸਭ ਆਪਣੇ ਨੇ, ਕੋਈ ਓਪਰਾ ਨਹੀਂ, ਕੋਈ ਬੇਗਾਨਾ ਨਹੀਂ। ਮੈਂ ਫਿਰ ਦੁਹਰਾਵਾਂ, ਮਨੁੱਖ ਬੇਗਾਨੇ ਦਾ ਭਲਾ ਨਹੀਂ ਮੰਗ ਸਕਦਾ, ਓਪਰੇ ਦਾ ਤੇ ਬੁਰਾ ਹੀ ਮੰਗੇਗਾ। ਤੇ ਹੋਰ ਅਰਜ਼ ਕਰਾਂ, ਰੱਬੀ ਨਿਯਮ ਹੈ, ਜਿਹੜਾ ਕਿਸੇ ਦਾ ਬੁਰਾ ਹੀ ਮੰਗਦਾ ਰਹਿੰਦਾ ਹੈ, ਉਹਦਾ ਆਪਣਾ ਹੀ ਬੁਰਾ ਹੋ ਜਾਂਦਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਜੇ ਤੂੰ ਦੁੱਖ ਤੋਂ ਬਚਣਾ ਚਾਹੁੰਦਾ ਹੈ, ਸੰਤਾਪ ਤੋਂ ਬਚਣਾ ਚਾਹੁੰਦਾ ਹੈ, ਤਾਂ ਕਿਸੇ ਦਾ ਦੁੱਖ ਮੰਗ ਹੀ ਨਾ, ਕਿਸੇ ਨੂੰ ਦੁੱਖ ਦੇ ਹੀ ਨਾ। ਜੋ ਤੂੰ ਕਿਸੇ ਨੂੰ ਦੁੱਖ ਦੇਵੇਂਗਾ, ਮੰਗੇਗਾ, ਪਲਟ ਕੇ ਤੇਰੀ ਝੋਲੀ ਚ ਆਉਣਾ ਹੈ। ਇਹ ਤੇ ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ ਆਵੇ। ਭਾਈ ਸਾਹਿਬ ਭਾਈ ਗੁਰਦਾਸ ਜੀ, ਮੈਂ ਅਰਜ਼ ਕਰਾਂ, ਅਗਰ ਕੋਈ ਮਨੁੱਖ ਰੋ ਰਿਹਾ ਹੈ, ਗੁਸਤਾਖੀ ਮਾਫ, ਰੁਲਾਇਆ ਹੋਵੇਗਾ ਕਿਸੇ ਨੂੰ। ਕੋਈ ਮਨੁੱਖ ਬਹੁਤ ਦੁਖੀ ਹੈ ਤਾਂ ਇਸਨੇ ਦੁਖੀ ਕੀਤਾ ਹੋਣਾ ਹੈ ਕਿਸੇ ਨੂੰ। ਕੋਈ ਮਨੁੱਖ ਬਹੁਤ ਪਰੇਸ਼ਾਨ ਹੈ, ਸੰਤਾਪਗ੍ਰਸਤ ਹੈ, ਤਾਂ ਇਸਨੇ ਕਿਸੇ ਦੀ ਝੋਲੀ 'ਚ ਇਹੀ ਕੁਝ ਪਾਇਆ ਹੋਣਾ ਹੈ, ਪਲਟ ਕੇ ਵਾਪਸ ਆਇਆ ਹੈ। ਇਹ ਤੇ ਦਿੱਤਾ ਲਈਏ ਆਪਣਾ। ਦੂਜੇ ਨੂੰ ਦੇਣ ਲੱਗਿਆਂ ਸੋਚ ਕੇ ਦੇਵੀਂ, ਪਲਟ ਕੇ ਤੇਰੀ ਝੋਲੀ 'ਚ ਵਾਪਸ ਆਣਾ ਹੈ। ਤੂੰ ਕਿਸੇ ਦੀ ਪੱਗ ਲਾਹੀ ਹੈ, ਸਲਾਮਤ ਤੇਰੀ ਵੀ ਨਹੀਂ ਰਹਿਣੀ। ਤੂੰ ਕਿਸੇ ਦੇ ਰਸਤੇ ਦੇ 'ਚ ਰੋੜੇ ਵਿਛਾਏ ਨੇ, ਤੇਰੇ ਰਸਤੇ 'ਚ ਵੀ ਕੰਡੇ ਆਉਣਗੇ। ਕਿ ਰੱਬੀ ਨਿਯਮ ਹੈ। ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ ਆਵੇ। ਪਰ ਕੀਤਾ ਕੀ ਜਾਏ, ਅਸੀਂ ਆਮ ਮਨੁੱਖੀ ਫਿਤਰਤ, ਜੋ ਓਪਰਾ ਹੈ, ਬੇਗਾਨਾ ਹੈ, ਉਹਨੂੰ ਦੁੱਖ ਦੇ ਕੇ ਹੀ ਖੁਸ਼ ਹੁੰਦੇ ਹਾਂ। ਸ਼ੇਖ ਸਾਦੀ ਈਰਾਨੀ ਸੂਫੀ ਸੰਤ, ਉਹ ਕਹਿੰਦੇ ਨੇ, ਮੈਂ ਨਜੂਮੀ ਤੇ ਨਹੀਂ ਹਾਂ, ਭਾਵ ਮੈਂ ਜੋਤਸ਼ੀ ਤੇ ਨਹੀਂ ਹਾਂ, ਪਰ ਮੈਂ ਦੱਸ ਸਕਦਾ ਬਦਕਿਸਮਤ ਮਨੁੱਖ ਕੌਣ ਹੈ, ਬਦਬਖਤ ਕੌਣ ਹੈ। ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ। ਕਹਿੰਦੇ ਨੇ, ਇਨਸਾਫ ਦੀ ਗੱਲ ਮੈਥੋਂ ਪੁੱਛੋ, ਬਦਬਖਤ ਬੰਦਾ ਕੌਣ ਹੈ, ਬਦਕਿਸਮਤ ਕੌਣ ਹੈ? ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ, ਕਿ ਦਰ ਰਾਹਤਸ਼ ਰੰਜ ਦੀਗਰ ਕਸ ਅਸਤ। ਉਹ ਮਨੁੱਖ ਬਦਬਖਤ ਹੈ ਜੋ ਹਰ ਵਕਤ ਦੂਜਿਆਂ ਦਾ ਰੰਜ ਮੰਗਦਾ ਹੈ, ਦੁੱਖ ਮੰਗਦਾ ਹੈ।